ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਦੁਪਹਿਰ ਦੇ ਟਾਈਮ ਨਾਲ ਅੱਜ ਆਪਾਂ ਬਣਾਉਣ ਲੱਗੇ ਆ ਪਕੌੜੇ ਆਲੂ ਵਾਲੇ। ਸਹਿਜਪ੍ਰੀਤ ਤਿਆਰੀ ਕਰੀ ਬੈਠਾ ਸੀਗਾ, ਕਹਿੰਦਾ ਜੋ ਪਕੌੜੇ ਬਣਾਉਣੇ ਆ, ਤੇ ਮੇਰਾ ਤਾਂ ਕੁਝ ਹੋਰ ਬਣਾਉਣ ਦਾ ਸਲਾਹ ਸੀਗੀ, ਉਹ ਚਲੋ ਆਪਾਂ ਬਾਅਦ ਚ ਦੇਖਾਂਗੇ। ਆਥਣੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿ ਅੱਜ ਆਪਾਂ ਕਾਹਦੀ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਨਵੀਂ ਨਵੀਂ। ਤੇ ਹੁਣ ਬੱਚਿਆਂ ਨੂੰ ਪਕੌੜੇ ਬਣਾ ਕੇ ਦੇ ਦਈਏ, ਇਹਦੇ ਚ ਕੱਢਣੇ ਆ। ਤੇ
ਕਿੱਥੇ ਗਿਆ ਪਕੌੜਾ?
ਚਾਹ ਨਾਲ ਖਾਣੇ ਆ ਨੇ ਤੇ ਥੋੜੇ ਥੋੜੇ ਬਣਾ ਕੇ ਪਾ ਦਈਏ।
ਕ੍ਰਿਸਪੀ।
ਬਣਾਉਂਦਾ ਸੀਗਾ ਇਹ ਲੇਜ਼, ਲੇਜ਼ ਕੱਟੇ ਸੀਗੇ, ਇਹਦੇ ਪਾਪੇ ਨੇ ਬੇਸਣ ਪਾਤਾ ਵਿੱਚ ਇਹਦੇ। ਲਓ ਜੀ।
ਤਾਂ ਕੱਲੇ ਕੱਲੇ ਹੋ ਜਾਣਾ, ਖਿਲਾਫ ਪਾਉਣ ਦੀ ਲੋੜ ਨਹੀਂ, ਆਪਣਾ ਸਕਦੇ।
ਤੇ ਹਰਮੇਸ਼ ਭੈਣ ਦਾ ਮੈਸੇਜ ਆਇਆ ਸੀ, ਉਹ ਪੁੱਛਦੀ ਸੀ, ਕਹਿੰਦੀ ਅਮਨ ਤੁਹਾਡੀਆਂ ਵੀਡੀਓ ਸਾਰਿਆਂ ਨਾਲੋਂ ਅੱਡ ਹੁੰਦੀਆਂ ਨੇ, ਵੀ ਨਵੇਂ ਨਵੇਂ ਆਈਡੀਆਜ਼ ਕਿੱਥੋਂ ਲੈ ਕੇ ਆਉਂਦੇ ਹੋ? ਦੀਦੀ, ਇਹ ਨਵੇਂ ਨਵੇਂ ਆਈਡੀਏ ਲਿਆਉਣੇ ਪੈਂਦੇ ਨੇ, ਬਹੁਤ ਸੋਚ ਸਮਝ ਕੇ ਵੀਡੀਓ ਪਾਉਣੀਆਂ ਪੈਂਦੀਆਂ ਨੇ ਵੀ ਕਿਹੋ ਜਿਹੀਆਂ ਵੀਡੀਓ ਚੱਲਣਗੀਆਂ। You tube 'ਤੇ ਕੰਮ ਕਰਨਾ ਸੌਖਾ ਨਹੀਂ ਗਾ, ਬਹੁਤ ਜ਼ਿਆਦਾ ਔਖਾ ਹੈ। ਹੈਂ, ਜੇ ਆਪਾਂ ਡੇਲੀ ਬਲੌਗ ਪਾਈਏ ਉਹ ਵੀ ਕੋਈ ਨਹੀਂ ਦੇਖਦਾ ਹੁੰਦਾ। ਨਵੀਆਂ ਨਵੀਆਂ ਵੀਡੀਓ ਹੀ ਰੋਜ਼ ਪਾਉਣੀ ਪੈਂਦੀ ਹੈ ਤਾਂ ਕਿਤੇ ਜਾ ਕੇ ਕੁਛ ਬਣਦਾ ਹੈ, ਹੈ ਨਾ। ਜੇ YouTube 'ਤੇ ਆਮਦਨ ਕਮਾਉਣੀ ਆ, ਆਮਦਨ ਬਣਾਉਣੀ ਆ, ਤਾਂ ਫਿਰ ਨਵੇਂ ਨਵੇਂ ਆਈਡੀਆਜ਼ ਲੈ ਕੇ ਆਉਣੇ ਪੈਂਦੇ ਨੇ। ਤੇ ਲਓ ਜੀ, ਆਪਾਂ ਆਹ ਲਾ ਦਈਏ।
ਪੇਮੈਂਟ
ਕੀ ਪਤਾ। ਲਓ।
ਮੰਮਾ।
ਇੱਧਰ ਜਸਕਰਨ ਵੀ ਆ ਚੁੱਕਿਆ। ਜਸਕਰਨ ਜੀ, ਇੱਧਰ ਦੇਖੋ, ਸਹਿਜਪ੍ਰੀਤ ਨੇ ਲੇਜ਼ ਬਣਾਏ ਨੇ ਅੱਜ। ਦੇਖੋ ਕਿੰਨੇ ਵਧੀਆ ਫੁੱਲ ਗਏ। ਬਾਅਦ ਚ ਇਹ ਇਕੱਲੇ ਇਕੱਲੇ ਹੋ ਜਾਣਗੇ। ਇਹਨਾਂ ਨੂੰ ਰਾੜ ਲਈਏ ਥੋੜ੍ਹੀ ਥੋੜ੍ਹੀ ਸੇਕ ਤੇ, ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਹ ਬਣ ਗਏ ਆਪਣੇ, ਇੱਕ ਪੂਰ ਕੱਢਤਾ ਆਪਾਂ ਨੇ। ਸਹਿਜਪ੍ਰੀਤ ਨੇ ਪਕੌੜੇ ਬਣਾਏ ਨੇ ਅੱਜ, ਚੈੱਕ ਕਰੋ, ਆਲੂਆਂ ਵਾਲੇ। ਬੇਸਣ ਲਾਤਾ ਲੇਜ਼ ਨੂੰ। ਠੀਕ, ਚਲੋ ਵਧੀਆ ਬਣਾ ਲਏ ਬੱਚੇ ਨੇ, ਹਨਾ, ਜਿਹੋ ਜਿਹੇ ਬਣਾਏ ਨੇ। ਉਹਨਾਂ ਨੂੰ ਚਾਹ ਨਾਲ ਦੇ ਦਿੰਦੇ ਹਾਂ, ਖਾ ਲੈਣਗੇ।
ਪਾਪਾ ਮਿਰਚਾਂ ਗਰਮ। ਪਿਆਜ਼ ਪਾ ਲਾਂਗੇ।
ਤੇਲ ਫੜ ਲੈ ਜਾ ਤੂੰ, ਆਹ ਮੈਂ ਰਾੜ ਦਿੰਦੀ ਹਾਂ। ਆਪੇ ਬਣਾ ਕੇ ਖਾ ਲੈਂਦੇ ਨੇ। ਦੇਖੋ ਜੀ, ਵਧੀਆ ਲੱਗਦਾ ਦੇਖਣ ਨੂੰ।
ਪਿਆਜ਼ ਵੀ ਉਹਦੇ।
ਦੇਖੋ ਧਿਆਨ ਨਾਲ, ਮੋਰ ਪੈਲ ਪਾ ਰਿਹਾ, ਦਿਖਦਾ? ਦੇਖੋ ਕਿੱਡੇ ਕਿੱਡੇ ਖੰਭ ਨੇ ਮੋਰ ਦੇ, ਕਿੰਨਾ ਸੋਹਣਾ ਲੱਗ ਰਿਹਾ ਪੈਲ ਪਾਉਂਦਾ। ਬਹੁਤ ਵਧੀਆ ਲੱਗ ਰਿਹਾ, ਬਿਲਕੁਲ ਛਤਰੀ ਬਣਾਈ ਪਈ ਆ ਖੰਭਾਂ ਦੀ। ਦੇਖੋ ਕਿੰਨਾ ਸੋਹਣਾ ਘੁੰਮਦਾ। ਐਦਾਂ ਹਨਾ ਖੇਤਾਂ 'ਚ ਰਹਿਣ ਦਾ ਇਹ ਨਜ਼ਾਰਾ ਜੀ, ਆਲੇ ਦੁਆਲੇ ਹਰਿਆਵਲ ਦਿਖਦੀ ਆ, ਪਸ਼ੂ ਪੰਛੀ ਹਨਾ ਫਿਰਦੇ ਦਿਖਦੇ ਨੇ। ਦੇਖੋ ਹੁਣ ਮੋਰ, ਪਿੰਡ 'ਚ ਰਹਿ ਕੇ ਇਹ ਕਿੱਥੇ ਦੇਖ ਹੁੰਦੀਆਂ ਨੇ ਚੀਜ਼ਾਂ। ਸ਼ਾਇਦ ਖੰਭ ਸਿੱਟੂਗਾ ਹੁਣ ਇਹ। ਕਹਿੰਦੇ ਹੁੰਦੇ ਜਦੋਂ ਪੈਲ ਪਾਉਂਦਾ ਹੁੰਦਾ ਮੋਰ ਹਨਾ, ਖੰਭ ਸਿੱਟਦਾ ਹੁੰਦਾ, ਇਕੱਠੇ ਕਰਦਾ। ਜਸਕਰਨ ਹੋਣੀ ਨਹੀਂ ਹੈਗੇ ਘਰੇ, ਨਹੀਂ ਉਹਨਾਂ ਨੇ ਦੇਖ ਕੇ ਆਉਣਾ ਸੀ ਫਿਰ ਉੱਥੇ ਜਾ ਕੇ। ਓਹਲੇ ਹੋ ਗਿਆ ਥੋੜ੍ਹਾ ਜਿਹਾ। ਹਾਂਜੀ, ਇਹ ਹੈਗੀ ਆ ਜੀ ਕੱਲ੍ਹ ਦੀ ਵੀਡੀਓ। ਕੱਲ੍ਹ ਅਸੀਂ ਗਏ ਸੀਗੇ ਫਿਰ ਮਾਛੀਵਾੜਾ ਸਾਹਿਬ, ਥੋੜ੍ਹਾ ਜਿਹਾ ਬੈਂਕ ਦੇ ਵਿੱਚ ਕੰਮ ਸੀਗਾ, ਨਾਲੇ ਫਿਰ ਆਪਾਂ ਨੂੰ ਐ ਸੀਗਾ ਵੀ ਚਲੋ ਆਪਾਂ ਹੈ ਨਾ ਐਡੀ ਵੱਡੀ ਖੁਸ਼ਖਬਰੀ ਮਿਲੀ ਆ ਵੀ ਚਲੋ ਸਾਰਿਆਂ ਦਾ ਮੂੰਹ ਮਿੱਠਾ ਕਰਾ ਦਈਏ, ਨਾਲੇ ਵਾਹਿਗੁਰੂ ਦਾ ਸ਼ੁਕਰਾਨਾ ਕਰ ਦਈਏ। ਫਿਰ ਡੱਬੇ ਲਿਆਂਦੇ ਸੀਗੇ, ਮੱਥਾ ਟੇਕਤਾ ਸੀਗਾ ਅਤੇ ਫਿਰ ਨਾਲੇ ਫਿਰ ਉਸ ਤੋਂ ਬਾਅਦ ਬੈਂਕ 'ਚ ਕੰਮ ਕਰਨ ਤੋਂ ਬਾਅਦ ਫਿਰ ਅਸੀਂ ਆ ਗਏ ਸੀਗੇ ਇੱਥੇ ਜੇ ਹੋਟਲ ਦੇ ਵਿੱਚ, ਇੱਥੋਂ ਡੱਬੇ ਲਏ ਸੀਗੇ ਅਤੇ ਫਿਰ ਕਹਿੰਦੇ ਚਲੋ ਕੁਛ ਖਾ ਲੈਂਦੇ ਹਾਂ, ਭੁੱਖ ਲੱਗੀ ਹੋਈ ਆ। ਅਤੇ ਫਿਰ ਇੱਥੇ ਛੋਟੀ ਜਿਹੀ ਪਾਰਟੀ ਕਰ ਲਈ ਸੀਗੀ। ਪਾਰਟੀ ਕਹਿੰਦੇ ਵੀ ਸਮੋਸੇ ਖਾਣੇ ਆ ਅਤੇ ਮੇਰੀ ਭੈਣ ਅਤੇ ਭਰਾ ਆਏ ਹੋਏ ਸੀਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਭਰਾ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ YouTube channel ਚਲਾਉਣ ਦੇ ਵਿੱਚ ਅਤੇ ਇਹਦੇ ਕਰਕੇ ਮੇਰਾ YouTube channel ਚੱਲ ਰਿਹਾ ਏ। ਅਤੇ ਫਿਰ ਇਹਨਾਂ ਨੂੰ ਛੋਟੀ ਜਿਹੀ ਆਪਾਂ ਨੇ ਪਾਰਟੀ ਦੇ ਦਿੱਤੀ ਸੀਗੀ ਅਤੇ ਪਾਰਟੀ ਕਰਨ ਤੋਂ ਬਾਅਦ ਫਿਰ ਆਪਣੇ ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀਗਾ ਸਾਨੂੰ ਉੱਥੇ ਆ ਕੇ, ਪਸ਼ੂ ਵੀ ਸਾਂਭਣੇ ਸੀਗੇ। ਫਟਾਫਟ ਫਿਰ ਉੱਥੋਂ ਆਪਾਂ ਆ ਗਏ ਸੀਗੇ ਅਤੇ ਫਿਰ ਆ ਕੇ ਮੱਥਾ ਟੇਕ ਆਂਦਾ, ਉਹਦੀ ਕਲਿੱਪ ਕੋਈ ਨਹੀਂ ਬਣਾਈ। ਚਲੋ ਜੀ, ਐਡਾ ਕੁ ਬਲੋਗ ਸੀ ਆਪਣਾ। ਮਿਲ।